ਪਿਛਲੇ ਦਿਨੀਂ ਕਲਕੱਤਾ ਦੇ ਮੈਡੀਕਲ ਕਾਲਜ ਵਿੱਚ ਲੇਡੀਜ਼ ਡਾਕਟਰ ਨਾਲ ਹੋਏ ਬਲਾਤਕਾਰ ਤੋਂ ਮਗਰੋਂ ਹੱਤਿਆ ਦਾ ਮਾਮਲਾ ਪੂਰੇ ਦੇਸ਼ ਵਿੱਚ ਗਰਮਾਉਂਦਾ ਜਾ ਰਿਹਾ ਹੈ। ਇਸੇ ਨੂੰ ਲੈ ਕੇ ਅੱਜ ਆਈਐਮਏ ਡਾਕਟਰਾਂ ਵੱਲੋਂ ਪੂਰੇ ਦੇਸ਼ ਵਿੱਚ ਹੜਤਾਲ ਕੀਤੀ ਗਈ, ਜਿਸ ਨੂੰ ਲੈ ਕੇ ਬਟਾਲਾ ਵਿੱਚ ਵੀ ਆਈਐਮਏ ਡਾਕਟਰਾਂ ਵੱਲੋਂ ਚਿੱਟੇ ਕੋਟ ਪਾ ਕੇ ਚਿੱਟੇ ਕੋਟ ਪਾ ਕੇ ਹੱਥਾਂ ਵਿੱਚ ਬੈਨਰ ਫੜ ਕੇ ਬਟਾਲਾ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਬੋਲਦੇ ਹੋਏ ਡਾਕਟਰਾਂ ਨੇ ਕਿਹਾ ਕਿ ਲੇਡੀਜ਼ ਡਾਕਟਰ ਕਿਤੇ ਵੀ ਸੁਰੱਖਿਅਤ ਨਹੀਂ ਹੈ। ਸਭ ਤੋਂ ਪਹਿਲਾਂ ਤੇ ਜਿਸ ਡਾਕਟਰ ਦੇ ਨਾਲ ਬਲਾਤਕਾਰ ਕੀਤਾ ਗਿਆ ਤੇ ਹੱਤਿਆ ਕੀਤੀ ਗਈ, ਉਹਦੇ ਦੋਸ਼ੀਆਂ ਨੂੰ ਜਲਦ ਫੜ ਕੇ ਸਜ਼ਾ ਦੇਣੀ ਚਾਹੀਦੀ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ। ਹੋਰ ਕੀ ਕੁਝ ਕਿਹਾ, ਦੇਖੋ ਲਾਈਵ ਤਸਵੀਰਾਂ News Punjab ਤੇ।
ਇੱਕ ਨਾ ਆ ਕਰ ਲਈ ਫੋਟੋ ਕਰਨੀ ਫੋਟੋ ਕਰ ਬੈਨਰ ਵੀ ਕਰਨੀ। ਚੱਲ ਗਏ ਹੋ ਗਈ।
ਨਾਲ ਰੇਪ ਐਂਡ ਮਰਡਰ ਹੋਇਆ, ਉਹਦੇ ਪ੍ਰੋਟੈਸਟ ਵਿੱਚ ਸਾਰੇ ਆਈਐਮਏ ਦੀ ਕਾਲ ਤੇ ਬਟਾਲੇ ਦੇ ਸਾਰੇ ਆਈਐਮਏ ਦੇ ਡਾਕਟਰਸ ਇਕੱਠੇ ਹੋਏ ਆ ਔਰ ਸਾਡੀ ਮਾਰਚ ਚੱਲ ਰਹੀ ਹੈ। ਅਸੀਂ ਸੁਸਾਇਟੀ ਨੂੰ ਅਵੇਅਰ ਕਰ ਰਹੇ ਹਾਂ ਕਿ ਜੇ ਸਾਡੀਆਂ ਓਪੀਡੀਜ਼ ਅੱਜ ਬੰਦ ਹੈ ਤਾਂ ਤੁਸੀਂ ਸਾਡੇ ਨਾਲ ਕੋਆਪਰੇਟ ਕਰੋ, ਤੇ ਜਿਹੜੀਆਂ ਓਪੀਡੀਜ਼ ਬੰਦ ਹੈ, ਉਹ ਸਾਡੀ ਪ੍ਰੋਟੈਸਟ ਹੈ ਕਿ ਉਹ ਜਿਹੜੇ ਰੇਪਿਸਟ ਹੈ ਉਹ ਪਕੜੇ ਜਾਣ ਔਰ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਏ।
ਡਾਕਟਰ ਸਾਹਿਬ, ਕਿੰਨਾ ਅਨਸਿਕਿਉਰ ਫੀਲ ਕਰਦੇ ਆ ਅੱਜ ਲੇਡੀ ਸਟਾਫ?
ਲੇਡੀਜ਼ ਬਹੁਤ ਅਨਸਿਕਿਉਰ ਫੀਲ ਕਰਦੇ ਆ। This is this is murder and rape, ਪਰ ਅਦਰਵਾਈਜ਼ ਮੈਨ ਹੈਂਡਲਡ ਲੇਡੀਜ਼। ਕੋਈ ਵੀ ਮੇਰਾ ਖਿਆਲ ਹੈ ਪੇਸ਼ੈਂਟ ਦਾ ਰਿਲੇਟਿਵ ਆ ਕੇ ਉੱਚਾ ਵੀ ਬੋਲੇਗਾ ਨਾ, ਉਹ ਡਰ ਜਾਂਦੀਆਂ ਨੇ। ਅਸੀਂ ਚਾਹੁੰਦੇ ਹਾਂ ਇਹ ਚੀਜ਼ ਨੂੰ ਐਲੀਮੀਨੇਟ ਕੀਤਾ ਜਾਏ। ਵੀ should feel secure, ਕਿ ਅਸੀਂ ਸਿਕਿਉਰਿਟੀ ਫੀਲ ਕਰੀਏ ਤੇ ਆਰਾਮ ਨਾਲ ਅਸੀਂ ਕੰਮ ਕਰ ਸਕੀਏ।
ਡਾਕਟਰ ਸਾਹਿਬ, ਕੀ ਲੱਗਦਾ ਕਿ ਜਦੋਂ ਅਜਿਹੀ ਘਟਨਾਵਾਂ ਹੁੰਦੀਆਂ ਨੇ, ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਸਮਾਜ ਵਿਰੋਧੀ ਅਨਸਰ ਨੇ, ਉਹ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੰਦੇ, ਤੇ ਕਿਉਂ ਲੱਗਦਾ ਕਿ ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ ਜਾਂ ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ?
ਇਹ ਤਾਂ ਦੇਖੋ ਜੀ, ਸਾਹਮਣੇ ਪ੍ਰਤੱਖ ਹੀ ਹੈ ਵੀ ਸਭ ਕੁਝ ਹੋਣ ਦੇ ਬਾਵਜੂਦ ਵੀ ਬੰਦੇ ਫੜੇ ਨਹੀਂ ਜਾਂਦੇ ਜਾਂ ਉਹਨਾਂ ਦਾ ਪ੍ਰੋਸੈਸ ਡਿਲੇ ਹੋ ਜਾਂਦਾ। ਉਹਨਾਂ ਦੀ ਮਤਲਬ ਇਨੀਸ਼ੀਅਲ ਐਫ I R ਦੇ ਕਈ ਵਾਰੀ ਬੜੀ ਦੇਰ ਹੋ ਜਾਂਦੀ ਆ। ਅਸੀਂ ਚਾਹੁੰਦੇ ਵੀ ਜਲਦੀ ਤੋਂ ਜਲਦੀ ਇਹਨੂੰ ਇਨ ਪ੍ਰੋਸੈਸ ਲਿਆਂਦਾ ਜਾਏ ਤੇ ਲੇਡੀ ਡਾਕਟਰ ਨੂੰ ਖਾਸ ਤੌਰ ਤੇ ਸਾਰੀ ਸਾਰੀ ਡਾਕਟਰ ਬਰਾਦਰੀ ਨੂੰ ਪੂਰੀ ਪ੍ਰੋਟੈਕਸ਼ਨ, ਪੂਰੀ ਸੁਰੱਖਿਆ ਦਿੱਤੀ ਜਾਵੇ। Thank you.
I M A Batala.
ਅੱਜ ਜਿਹੜਾ ਇਹ ਪ੍ਰੋਟੈਸਟ ਕੀਤਾ ਗਿਆ, ਇਹ ਕਿੱਥੋਂ ਲੈ ਕੇ ਕਿੱਥੋਂ ਤੱਕ ਮਾਰਚ ਕੀਤਾ ਗਿਆ?
ਅੱਜ ਅਸੀਂ ਅਸੀਂ ਗਾਂਧੀ ਚੌਂਕ ਤੋਂ ਲੈ ਕੇ ਹਸਰੀ ਦੇ ਪੁਲ ਤੱਕ ਸ਼ਹਿਰ ਦੇ ਵਿੱਚ ਅਸੀਂ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਇਹ ਪ੍ਰੋਟੈਸਟ ਕੀਤਾ।
ਕੀ ਲੱਗਦਾ, ਕਿਸ ਤਰ੍ਹਾਂ ਦੀ ਸੁਰੱਖਿਆ ਸਮਝਦੇ ਹੋ ਤੁਸੀਂ ਮਿਲਣੀ ਚਾਹੀਦੀ ਹੈ?
ਦੇਖੋ, ਜਦੋਂ ਡਿਊਟੀ ਦੇ ਰਿਹਾ ਡਾਕਟਰ ਆਪਣੇ ਘਰ ਬਾਹਰ ਛੱਡ ਕੇ, ਤੇ ਉਹਦੇ ਵਿੱਚ ਉਹਨਾਂ ਦਾ ਕਿਸੇ ਕਿਸਮ ਦਾ ਪੁਲਿਸ ਦੀ ਤੈਨਾਤੀ ਜਾਂ ਪੁਲਿਸ ਚੌਂਕੀ ਜਾਂ ਪੁਲਿਸ ਪੋਸਟ ਹੋਣੀ ਚਾਹੀਦੀ ਹੈ, ਤਾਂ ਕਿ ਇਹੋ ਜਿਹੀ ਜਿਹੜੀ ਅਣਸੁਭਾਵਿਕ ਘਟਨਾ ਜਿਹੜੀ ਉਹ ਤੋਂ ਰੋਕਿਆ ਜਾ ਸਕੇ।
ਡਾਕਟਰ ਲਖਬੀਰ ਸਿੰਘ ਭਾਗਵਾਲੀਆ।
ਅੱਜ ਕੀ ਕੀਤਾ ਗਿਆ ਜੀ?
ਅੱਜ ਜਿਹੜਾ ਅੱਜ ਸਾਡੇ ਦੇਸ਼ ਵਿਆਪੀ ਹੜਤਾਲ ਦਾ ਸੱਦਾ ਦਿੱਤਾ ਗਿਆ ਸੀ ਆਈਐਮਏ ਵੱਲੋਂ, ਤੇ ਉਹਦੇ ਸਬੰਧ ਦੇ ਵਿੱਚ ਅਸੀਂ ਰੋਸ ਮਾਰ ਰੋਸ ਮਾਰਚ ਕੀਤਾ ਅੱਜ, ਜਿਹਦੇ ਵਿੱਚ ਅਸੀਂ ਉਹ ਆਰਜੀ ਮੈਡੀਕਲ ਕਾਲਜ 'ਚ ਜਿਹੜੀ ਲੇਡੀ ਡਾਕਟਰ ਨਾਈਟ ਡਿਊਟੀ ਦੇ ਉੱਪਰ ਕੰਮ ਕਰ ਰਹੀ ਸੀ, ਉਹਦਾ ਬਲਾਤਕਾਰ ਕਰਕੇ ਹੱਤਿਆ ਕਰ ਦਿੱਤੀ ਗਈ ਬੇ- ਬੜੀ ਬੇਰਹਿਮੀ ਦੇ ਨਾਲ। ਤੇ ਇਸ ਇਸ ਸਬੰਧ ਦੇ ਵਿੱਚ ਤਾਂ ਕਿ ਡਾਕਟਰਾਂ ਨੂੰ ਤੇ ਖਾਸ ਕਰਕੇ ਲੇਡੀ ਡਾਕਟਰਾਂ ਦੀ ਜਿਹੜੀ ਸੁਰੱਖਿਆ ਵਾ, ਉਹ ਸਰਕਾਰ ਖਾਸ ਧਿਆਨ ਦੇਵੇ ਤੇ ਉਹਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਕਿਉਂਕਿ ਉਹਦੇ ਪ੍ਰੋਟੈਸਟ ਦੇ ਵਿੱਚ ਜਿਹੜੇ ਡਾਕਟਰ ਕਰ ਰਹੇ ਸੀ ਹੜਤਾਲ ਜਾਂ ਰੈਲੀ ਕਰ ਰਹੇ ਸੀ, ਉਹਨਾਂ ਤੇ ਵੀ ਬਹੁਤ ਤਸ਼ੱਦਦ ਹੋਇਆ। ਉੱਥੇ ਗੁੰਡਾਗਰਦ ਇਕੱਠੇ ਹੋ ਕੇ, ਗੁੰਡਾ ਅਨਸਰ, ਤੇ ਉਹਨਾਂ ਨੇ ਉਹਨਾਂ ਤੇ ਅਟੈਕ ਕਰਤਾ, ਉਹਨਾਂ ਨੇ ਦੌੜ ਦੌੜ ਕੇ ਆਪਣੀਆਂ ਜਾਨਾਂ ਬਚਾਈਆਂ। ਤੋ ਸੋ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਜਿਵੇਂ ਸਰਕਾਰ ਉੱਥੋਂ ਦੀ ਜਿਹੜੀ ਹੈ ਉਹਦਾ ਹੱਥ ਹੈ ਇਹਦੇ ਵਿੱਚ, ਵੈਸਟ ਬੰਗਾਲ ਦੀ ਸਰਕਾਰ ਦਾ। ਤੇ ਸਾਨੂੰ ਅਸੀਂ ਇਹ ਮੰਗ ਕਰਦੇ ਹਾਂ ਕਿ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਪਬਲਿਕ ਦੇ ਵਿੱਚ ਕਰਕੇ, ਭਾਵੇਂ ਕਿ ਜਿਹੜੀਆਂ ਸ- ਅ, ਸੰਸਥਾਵਾਂ ਹੈਗੀਆਂ ਹਿਊਮਨ ਰਾਈਟਸ, ਉਹਨਾਂ ਕੋਲ ਥੋੜੀ ਬਹੁਤ ਢਿੱਲ ਲੈ ਕੇ ਤੇ ਉਹਨਾਂ ਨੂੰ ਪਬਲਿਕਲੀ ਜਿਹੜਾ ਵਾ ਪਨਿਸ਼ਮੈਂਟ ਦਿੱਤੀ ਜਾਏ ਸਖਤ ਤੋਂ ਸਖਤ, ਤਾਂ ਕਿ ਹੋਰ ਲੋਕਾਂ ਨੂੰ ਇਹ ਸਬਕ ਮਿਲ ਸਕੇ। Thank you.